ਦਰ ਵਧਣ ਵਾਲੀ ਗੱਲ ਆ। ਸੋ ਇਹਦਾ ਮਤਲਬ ਕਿਸਾਨ ਜਿਹੜਾ ਰੁਲਣ ਦਿਆ ਏ ਆਪਣੀ ਸਰਵਾਈਵਲ ਲਈ, ਉਹ ਚਾਰ ਪਰਸੈਂਟ ਪੱਲਿਓਂ ਪੈਸਾ ਪਾ ਕੇ ਆਪਣੇ ਖਰਚੇ ਘਟਾ ਕੇ ਤੇ ਕੇਂਦਰੀ ਖਾਦ ਭੰਡਾਰ ਭਰੇ, ਇਹ ਕਿੱਥੋਂ ਦਾ ਨਿਆਂ ਹੈ?
ਠੀਕ ਹੈ ਠੀਕ ਹੈ ਠੀਕ ਹੈ ਚੀਮਾ ਸਾਹਿਬ, ਮੈਂ ਆਉਣਾ ਤੁਹਾਡੇ ਕੋਲ ਮੈਂ ਆਉਣਾ ਤੁਹਾਡੇ ਕੋਲ। ਹਾਲਾਂਕਿ ਵੱਡੀ ਚੀਜ਼ ਤੁਸੀਂ ਕਹਿ ਸਕਦੇ ਹੋ ਕਿ ਤਿੰਨ ਪਰਸੈਂਟ ਤਾਂ ਐਮਐਸਪੀ 'ਚ ਵਾਧਾ ਕਰ ਦਿੱਤਾ ਗਿਆ, ਲੇਕਿਨ ਮਹਿੰਗਾਈ ਦਰ ਜਿਹੜੀ ਉਹ ਲਗਾਤਾਰ ਵਧ ਰਹੀ ਹੈ ਤੇ ਪੱਲਿਓਂ ਕਿਤੇ ਨਾ ਕਿਤੇ ਕਿਸਾਨ ਪੈਸੇ ਆਪਣੇ ਘਾਟੇ ਨੂੰ ਪੂਰਾ ਕਰਨ ਦੇ ਲਈ ਪਾ ਰਿਹਾ, ਯਾਨੀ ਕਿ ਸੇਵਿੰਗ ਤਾਂ ਕਿਸਾਨ ਕੋਲ ਹੈ ਹੀ ਨਹੀਂ। ਅਰਥ ਸ਼ਾਸਤਰੀ ਨੇ ਚਿੱਤ ਸਿਮਰਨ ਜੀ, ਉਹਨਾਂ ਕੋਲ ਜਾਣਾ ਚਾਹਾਂਗਾ। ਚਿੱਤ ਸਿਮਰਨ ਜੀ, ਹਾਲਾਂਕਿ ਬਹੁਤ ਸਾਰੇ ਅੰਕੜੇ, ਬਹੁਤ ਸਾਰੇ ਸਰਵੇ ਹੋ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਇੱਕ ਚੀਜ਼ ਬੜੀ ਸਪਸ਼ਟ ਰੂਪ ਦੇ ਵਿੱਚ ਸਾਨੂੰ ਕੰਧ ਉੱਪਰ ਲਿਖੀ ਹੋਈ ਮਿਲਦੀ ਹੈ ਕਿ ਕਿਸਾਨਾਂ ਦਾ ਕਰਜ਼ਾ ਘਟ ਨਹੀਂ ਰਿਹਾ। ਬਿਆਨਬਾਜ਼ੀਆਂ ਪਾਸੇ ਰੱਖ ਲਈਏ, ਕਿੱਥੇ ਲੂਪਹੋਲ ਹੈ? ਅਰਥ ਸ਼ਾਸਤਰ ਕੀ ਕਹਿੰਦਾ ਹੈ, ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਇਸ ਨਿਗਾਰ ਚੋਂ ਕੱਢਿਆ ਜਾ ਸਕਦਾ ਹੈ?
ਅ, ਬਿਲਕੁਲ ਜੀ ਚਰਨਜੀਤ ਸਿੰਘ ਜੀ, ਮੈਂ ਚੀਮਾ ਜੀ ਦੇ ਨਾਲ ਬਿਲਕੁਲ ਸਹਿਮਤ ਹੈਗੀ ਆ ਕਿ ਜਿਹੜਾ ਸਾਡੇ ਉੱਪਰ ਇਹ ਪ੍ਰੋਬਲਮ ਚੱਲ ਰਹੀ ਹੈ ਪੰਜਾਬ ਦੇ ਕਿਸਾਨਾਂ ਦੇ ਉੱਪਰ, ਇਹ ਕਾਸਟ ਬੇਸਡ ਹੈਗੀ ਹੈ।
ਜੀ
ਇੱਥੇ ਸਾਡੀ ਇਨਪੁਟ ਕਾਸਟ ਜਿਹੜੀ ਹੈ, ਜਿਹੜੀ ਲਾਗਤ ਦੇ ਖਰਚੇ ਦੀ ਉਹ ਗੱਲ ਕਰ ਰਹੇ ਨੇ, ਉਹ ਕਿਤੇ ਵੀ ਐਮਐਸਪੀ ਦੇ ਨੇੜੇ ਤੇੜੇ ਨਹੀਂ ਆ ਰਹੀ ਹੈ। ਜਦੋਂ ਸੈਂਟਰਲ ਗਵਰਨਮੈਂਟ ਡਿਸਾਈਡ ਕਰ ਰਹੀ ਹੈ, ਪਾਲਿਸੀ ਬਣਾ ਰਹੀ ਹੈ, ਉਹ ਸਾਰੇ ਪੂਰੇ ਸਟੇਟਸ ਦਾ ਕੰਬਾਈਨਡ ਪ੍ਰੋ ਰਾਟਾ ਬੇਸਿਸ ਤੇ ਜਿਹੜੀ ਕੈਲਕੂਲੇਸ਼ਨ ਕਰ ਰਹੀ ਹੈ, ਉਹ ਸਾਡੇ ਲਈ ਬਿਲਕੁਲ ਵੀ ਜਾਇਜ਼ ਪੰਜਾਬ ਦੇ ਲਈ ਨਹੀਂ ਠਹਿਰ ਰਹੀ। ਪੰਜਾਬ ਦੀ ਪ੍ਰੋਡਕਟਿਵਿਟੀ ਦੀ ਕੋਈ ਦਿੱਕਤ ਨਹੀਂ ਹੈ। ਅਨਾਜ ਦਾ ਜੇ ਦੇਖਿਆ ਜਾਵੇ, ਪੰਜਾਬ ਦਸ ਤੋਂ ਬਾਰਾਂ ਪਰਸੈਂਟ ਯੋਗਦਾਨ ਪਾ ਰਿਹਾ ਹੈ, ਤੇ ਜੇਕਰ ਮੈਂ ਸਿਰਫ ਗੇਹੂੰ ਦੀ ਗੱਲ ਕਰਾਂ ਤੇ ਪੰਤਾਲੀ ਤੋਂ ਪੰਜਾਹ ਪਰਸੈਂਟ ਤੇ ਪੰਜਾਬ ਹੀ ਦੇ ਰਿਹਾ ਹੈ ਸੈਂਟਰਲ ਗਵਰਨਮੈਂਟ ਨੂੰ।
ਜੀ
ਪਰ ਜੇ ਮੈਂ ਉੱਥੇ ਹੀ ਕਾਸਟ ਦੀ ਗੱਲ ਕਰਾਂ, ਪੰਜਾਬ ਦਾ ਮਾਡਲ ਜੀ ਹਾਈ ਇਨਪੁਟ ਕਾਸਟ ਹੈ। ਜਦੋਂ ਅਸੀਂ ਇਹਨੂੰ ਕੰਪੇਅਰ ਕਰਦੇ ਹਾਂ ਨਾਗਾਲੈਂਡ ਵਰਗੇ ਏਰੀਆ ਦੇ ਨਾਲ, ਉੱਥੇ ਜੀ ਕਾਸਟ, ਇਨਪੁਟ ਕਾਸਟ ਬੜੀ ਲੋ ਹੈ ਕਿਸਾਨਾਂ ਦੀ। ਇੱਥੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹਨਾਂ ਦੇ ਕੋਲ ਖਰਚਾ ਹੈ ਜੀ ਟਰੈਕਟਰ ਦਾ, ਕੰਬਾਈਨ ਦਾ, ਟਿਊਬਵੈਲ ਦਾ, ਜੋ ਕਿਤੇ ਵੀ ਕੰਸੀਡਰ ਨਹੀਂ ਕੀਤਾ ਜਾ ਰਿਹਾ ਹੈ। ਇਹ ਜੋ ਕਰਜ਼ਾ ਹੈ ਜੀ, ਇਹ ਬੇਲਗਾਮ ਕਰਜ਼ਾ ਨਹੀਂ ਹੈ, ਇਹ ਜ਼ਰੂਰਤ ਬਣ ਚੁੱਕੀ ਹੈ ਅੱਜ ਦੇ ਕਿਸਾਨ ਦੀ। ਬਿਨਾਂ ਇਸ ਤੋਂ ਕਿਸਾਨ ਖੇਤੀਬਾੜੀ ਨਹੀਂ ਵਧੀਆ ਤਰੀਕੇ ਨਾਲ ਕਰ ਪਾ ਰਿਹਾ, ਉਹਨੂੰ ਇਹ ਕਰਜ਼ਾ ਲੈ ਕੇ ਇਨਵੈਸਟਮੈਂਟ ਕਰਨੀ ਪੈ ਰਹੀ ਹੈ। ਗੱਲ ਕਰਜ਼ੇ ਦੀ ਨਹੀਂ ਹੈ, ਗੱਲ ਹੈ ਮੁਨਾਫੇ ਦੀ। ਮੁਨਾਫਾ ਨਹੀਂ ਹੋ ਰਿਹਾ ਹੈ। ਐਮਐਸਪੀ ਜਿਹੜੀ ਗਵਰਨਮੈਂਟ ਲਗਾ ਰਹੀ ਹੈ, ਉਹ ਬਿਲਕੁਲ ਵੀ ਪੂਰੀ ਨਹੀਂ ਹੈ। ਤਿੰਨ ਪਰਸੈਂਟ ਦਾ ਵਾਧਾ ਤੇ ਅਸੀਂ ਜੇ ਉਹਨੂੰ ਮਹਿੰਗਾਈ ਦਰਾਂ ਦੇ ਨਾਲ ਕੰਪੇਅਰ ਕਰਕੇ ਦੇਖੀਏ ਤੇ ਤਿੰਨ ਪਰਸੈਂਟ ਤੇ ਕਿਤੇ ਵੀ ਜਾਇਜ਼ ਨਹੀਂ ਜੀ ਨਹੀਂ ਲੱਗਦਾ ਜੀ।
ਠੀਕ ਹੈ। ਮੈਂ ਚੀਮਾ ਸਾਹਿਬ ਇਸੇ ਗੱਲ ਦੇ ਉੱਪਰ ਤੁਹਾਡੇ ਤੋਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਕਿ ਐਮਐਸਪੀ ਦੇ ਵਿੱਚ ਤਿੰਨ ਪਰਸੈਂਟ ਦਾ ਵਾਧਾ ਕੀਤਾ ਗਿਆ, ਇਹ ਸਭ ਜਾਣਦੇ ਹਾਂ ਜਿਹੜੀ ਐਮਐਸਪੀ ਦਿੱਤੀ ਜਾਂਦੀ ਹੈ ਉਹ ਉੱਤਰ ਭਾਰਤ ਦੇ ਵਿੱਚ ਹੀ ਜ਼ਿਆਦਾ ਇਹ ਨਿਯਮ ਲਾਗੂ ਹੁੰਦਾ ਸੀ। ਕਹਿ ਦਈਏ ਕਿ ਜਿਹੜਾ ਮੰਡੀ ਢਾਂਚਾ ਆ ਉੱਤਰ ਭਾਰਤ ਦੇ ਵਿੱਚ, ਪੰਜਾਬ ਹਰਿਆਣਾ ਵਿੱਚ ਬਹੁਤ ਬਿਹਤਰ ਆ, ਉੱਥੇ ਐਮਐਸਪੀ ਜ਼ਿਆਦਾ ਮਿਲਦੀ ਹੈ।
ਇਸ ਐਮਐਸਪੀ ਦੇ ਉੱਪਰ ਕਿਸਾਨਾਂ ਦੀ ਫਸਲ ਦੀ ਖਰੀਦ ਵੀ ਹੋ ਗਈ, ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਮੋਟਾ-ਮੋਟਾ ਇੱਕ ਇੱਕ ਰਿਪੋਰਟ ਕਹਿੰਦੀ ਹੈ ਕਿ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਸਾਲਾਨਾ ਇੱਕ ਕਿਸਾਨ ਨੂੰ, ਇੱਕ ਪਰਿਵਾਰ ਨੂੰ ਸਬਸਿਡੀ ਮਿਲਦੀ ਹੈ। ਪਰ ਇਸ ਦੇ ਬਾਵਜੂਦ ਜਦੋਂ ਅਸੀਂ ਬਾਕੀ ਸੂਬਿਆਂ ਦੇ ਨਾਲ ਤੁਲਨਾ ਕਰਦੇ ਹਾਂ, ਉਹਨਾਂ ਦੇ ਮੁਕਾਬਲੇ ਪੰਜਾਬ ਤੀਜੇ ਨੰਬਰ ਤੇ ਹੈ। ਹਾਲਾਂਕਿ ਬਹੁਤ ਸਾਰੇ ਹੋਰ ਸੂਬੇ ਨੇ ਜਿੱਥੇ ਐਮਐਸਪੀ ਵੀ ਨਹੀਂ ਹੈਗੀ, ਸਬਸਿਡੀਆਂ ਜਾਂ ਇੰਨਾ ਵਧੀਆ ਇਨਫਰਾਸਟ੍ਰਕਚਰ ਵੀ ਨਹੀਂ ਹੈਗਾ, ਪਰ ਉੱਥੋਂ ਦੇ ਕਿਸਾਨ ਘੱਟ ਕਰਜ਼ੇ ਥੱਲੇ ਨੇ।
ਦੇਖੋ, ਜਦੋਂ ਤੱਕ ਸਰਕਾਰ ਦੀ ਨੀਅਤ ਨਹੀਂ ਹੋਏਗੀ, ਨੀਤੀ ਘਾੜੇ ਜੋ ਮਰਜ਼ੀ ਕਰੀ ਜਾਣ, ਉਹਨਾਂ ਨੂੰ ਡਾਇਰੈਕਸ਼ਨ ਨਹੀਂ ਦਿੱਤੀ ਜਾ ਸਕਦੀ ਕਿ ਤੁਸੀਂ ਕੀ ਕਰਨਾ ਹੈ।
ਜੀ
ਜੇ ਸਰਕਾਰ ਕਹਿ ਦੇਵੇ ਕਿ ਅਸੀਂ ਇਸ ਸੈਕਟਰ ਨੂੰ ਬਾਹਰ ਲੈ ਕੇ ਆਣਾ, ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਦੇਸ਼ ਦਾ ਬਿਆਸੀ ਪਰਸੈਂਟ ਕਿਸਾਨ ਆ ਜਿਹੜਾ ਉਹ ਨਾਨ ਵਾਇਬਲ ਆ, ਸਮਾਲ ਤੇ ਮਾਰਜਨਲ ਫਾਰਮਰ ਆ, ਇੱਕ ਹੈਕਟੇਅਰ ਤੋਂ ਥੱਲੇ ਆ।
ਬਿਲਕੁਲ
ਕੇਰਲਾ ਦੀ ਗੱਲ ਜਦੋਂ ਕਰਦੇ ਹੋ ਨਾ, ਉੱਥੇ ਬਾਨਵੇਂ ਪਰਸੈਂਟ ਕਿਸਾਨ ਏ ਇੱਕ ਹੈਕਟੇਅਰ ਤੋਂ ਥੱਲੇ।
ਜੀ।
ਇੱਧਰ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਉਹਦਾ ਕਰਜ਼ਾ ਜਿਹੜਾ ਵੱਧ ਰਿਹਾ ਨਾ, ਉਹ ਉਹਦਾ ਐਸੋਸੀਏਟਡ ਖਰਚਿਆਂ ਦੇ ਨਾਲ। ਐਮਐਸਪੀ ਜਦੋਂ ਪੰਜਾਬ ਦੇ ਕਿਸਾਨਾਂ ਨੇ ਆਰੰਭ ਕੀਤਾ ਰੋਸ ਧਰਨਾ ਵੀ ਸਾਰੇ ਦੇਸ਼ 'ਚ ਐਮਐਸਪੀ ਦਿੱਤੀ ਜਾਵੇ, ਇਤਿਹਾਸਕ ਧਰਨਾ ਚੱਲਿਆ, ਸਾਰੇ ਲੋਕਾਂ ਨੇ ਸਾਥ ਦਿੱਤਾ, ਸਮਾਜ ਦਾ ਹਰ ਵਰਗ ਨਾਲ ਆਇਆ, ਲੇਕਿਨ ਸਰਕਾਰ ਨੇ ਪ੍ਰੋਮਿਸ ਕਰ ਦਿੱਤਾ। ਹੁਣ ਤੁਹਾਡੇ ਸਾਹਮਣੇ ਜੀਂਦੀ ਜਾਗਦੀ ਐਗਜ਼ਾਮਪਲ ਇਹ ਹੈਗੀ ਏ ਕਿ ਪੰਜਾਬ ਦੇ ਵਿੱਚ ਜਿਹੜਾ ਕਹਿ ਰਹੇ ਨਾ ਐਮਐਸਪੀ ਮਿਲਦੀ ਏ, ਬਹੁਤ ਘੱਟ ਕੋਈ ਕਿਸਾਨ ਇਹ ਕਹਿ ਦੇ ਜਿਹਨੂੰ ਕੱਟ ਨਾ ਲੱਗਿਆ ਹੋਵੇ, ਵੈਲਿਊ ਕੱਟ ਨਾ ਲੱਗਿਆ ਹੋਵੇ, ਕਲਰ ਦੇ ਡਿਸਕਲਰ ਹੋਣ ਦਾ, ਗ੍ਰੇਨ ਪ੍ਰੋਬਲਮ ਦਾ। ਐਤਕੀ ਤੇ ਕਿਸਾਨ ਵੈਸੇ ਹੀ ਲੁੱਟਿਆ ਪੁੱਟਿਆ ਗਿਆ ਪੰਜਾਬ ਦੇ ਵਿੱਚ।
ਜੀ।
ਤੀਹ ਲੱਖ ਤੋਂ ਵੱਧ, ਤੁਹਾਡੇ ਤੇ ਮੇਰੇ ਤੇ ਕਿਸੇ ਦੇ ਕਹਿਣ ਨਾਲ ਨਾ ਜਾਓ, ਸਰਕਾਰ ਦੇ ਆਪਣੇ ਅੰਕੜੇ ਵੇਖ ਲਵੋ। ਸਰਕਾਰ ਨੇ ਆਪ ਕਿਹਾ ਸੀ ਕਿ ਇੱਕ ਸੌ ਪਚਾਨਵੇਂ ਲੱਖ ਟਨ ਦੇ ਪ੍ਰਬੰਧ ਨੇ ਤੇ ਇੱਕ ਸੌ ਪਚਾਸੀ ਲੱਖ ਟਨ ਅਸੀਂ ਕੇਂਦਰੀ ਖਾਦ ਭੰਡਾਰ ਲਈ ਖਰੀਦ ਕਰਾਂਗੇ। ਆਪੇ ਰਿਵਾਈਜ਼ ਕਰਕੇ ਇੱਕ ਸੌ ਪੈਂਹਠ ਤੇ ਆ ਗਏ, ਇੱਕ ਸੌ ਪਚਵੰਜਾ ਤੇ ਆ ਗਏ, ਮੁੜ ਇੰਨੇ ਆਲੇ ਦੁਆਲੇ ਇੱਕ ਸੌ ਛਪੰਜਾ ਲੱਖ ਟਨ ਜਿਹੜੀ ਏ ਖਰੀਦੀ ਗਈ ਏ ਝੋਨੇ ਦੀ ਖਰੀਦ ਪੰਜਾਬ ਦੇ ਵਿੱਚੋਂ। ਤੇ ਜਿਹੜਾ ਉਹ ਤੀਹ ਲੱਖ ਟਨ ਦਾ ਘਾਟਾ ਪਿਆ, ਉਹ ਕਿਸੇ ਨੇ ਵੇਖਿਆ? ਉਹ ਕਿਸਾਨ ਨੂੰ ਇਕੱਲੇ ਨੂੰ ਤੇ ਨੁਕਸਾਨ ਹੋਣਾ ਹੀ ਹੈ, ਕਿਉਂਕਿ ਉਹਦੇ ਖਾਤੇ 'ਚ ਲਿਖਿਆ। ਜਿਹੜਾ ਛੋਟਾ ਦੁਕਾਨਦਾਰ ਆ, ਜਿਹੜਾ ਛੋਟਾ ਕਾਰੋਬਾਰੀ ਏ, ਛੋਟਾ ਕੰਮ ਕਰਨ ਵਾਲਾ ਹੈਗਾ ਜਾਂ ਛੋਟੀ industry, micro small medium enterprise ਏ, ਉਹਦਾ ਤੇ ਉਧਾਰ ਹੀ ਨਹੀਂ ਚੁੱਕਿਆ ਗਿਆ ਉਹਦੇ ਕੋਲੋਂ, ਤੇ ਕੀ ਕਰੇਗਾ ਕਿਸਾਨ? ਹਾਂ, ਗੱਲਾਂ ਕਰਨ ਲਈ, ਪ੍ਰਚਾਰ ਕਰਨ ਲਈ, ਸੋਸ਼ਲ ਮੀਡੀਆ ਦੇ ਉੱਤੇ ਹਾਇਰ ਕੀਤੇ ਇਨਫਲੂਐਂਸਰ ਜੋ ਮਰਜ਼ੀ ਕਹੀ ਜਾਣ। ਅੰਤ ਗੱਲ ਇੱਥੇ ਆ ਕੇ ਮੁੱਕਣੀ ਹੈ ਕਿ ਸਰਕਾਰ ਦਾ ਕੀ ਯੋਗਦਾਨ ਹੈ। ਸਰਕਾਰ ਨੂੰ ਕਿਉਂ ਦੋਸ਼ ਦੇ ਰਹੇ ਹਾਂ ਅਸੀਂ? ਸਰਕਾਰ ਡੈਮੋਕ੍ਰੈਟਿਕਲੀ ਇਲੈਕਟਡ ਕਿਸੇ ਵੀ ਦੇਸ਼ ਤੇ ਪ੍ਰਦੇਸ਼ ਦੇ ਵਿੱਚ ਮਾਈ ਬਾਪ ਹੁੰਦੀ ਹੈ, ਕਸਟੋਡੀਅਨ ਹੁੰਦੀ ਹੈ, ਸੋਸ਼ਲ ਵੈਲਫੇਅਰ ਲਈ ਜ਼ਿੰਮੇਵਾਰ ਹੁੰਦੀ ਹੈ, ਨਾ ਕਿ ਪ੍ਰੋਫਿਟ ਮੇਕਿੰਗ ਲਈ। ਹੁਣ ਤਿੰਨ ਚੀਜ਼ਾਂ ਦੀ ਗੱਲ ਕਰ ਲਈ ਜਾਵੇ। ਮੈਂ ਗੱਲ ਕੀਤੀ ਚੰਗੇ ਸੋਧੇ ਸੀਡ ਦੀ, ਚੰਗੇ ਸੋਧੇ ਮਿਆਰ ਵਾਲੇ ਕੀਟਨਾਸ਼ਕ ਦੀ ਤੇ ਵੀਡੀਸਾਈਡ ਦੀ ਤੇ ਉਸ ਤੋਂ ਬਾਅਦ ਫਰਟੀਲਾਈਜ਼ਰ ਦੀ, ਚਾਰੇ ਹੀ ਭਾਰਤ ਸਰਕਾਰ ਦੇ ਕੰਟਰੋਲ 'ਚ ਨੇ।
ਜੀ।
ਸੀਡ ਐਕਟ ਆ, ਫਰਟੀਲਾਈਜ਼ਰ ਐਕਟ ਆ ਤੇ ਇਨਸੈਕਟੀਸਾਈਡ ਐਕਟ ਆ। ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਸਰਕਾਰ ਦਾ ਬਹੁਤ ਧਿਆਨ ਹੈ ਇੱਧਰ ਤੇ ਉਹਨੂੰ ਕੋਈ ਵਾਕਈ ਕੁਝ ਕਰਨਾ ਚਾਹੁੰਦੀ ਹੈ? ਜੇ ਹੁਣ ਤੁਹਾਡੇ ਨਾਲ ਮੈਂ ਅੰਕੜੇ ਕਰਾਂਗਾ ਤੇ ਅੱਖਾਂ ਕੰਨ ਕੇ ਖੁੱਲਣ ਨਹੀਂ, ਪਾਟਣ ਤੱਕ ਆ ਜਾਣਗੇ।
ਜੀ।
ਭਾਰਤ ਸਰਕਾਰ ਦਾ ਲੋਕ ਸਭਾ ਦੇ ਵਿੱਚ ਜਵਾਬ ਹੈਗਾ, ਸੰਸਦ ਦੇ ਵਿੱਚ ਇਹ ਕਹਿ ਰਹੇ ਨੇ ਕਿ ਬੀਤੇ ਦਿਨਾਂ ਦੇ ਵਿੱਚ ਅਸੀਂ ਅੱਠ ਲੱਖ ਤੀਹ ਹਜ਼ਾਰ ਤੋਂ ਵੱਧ ਸੈਂਪਲ ਕਲੈਕਟ ਕੀਤੇ ਨੇ ਖਾਦ, ਬੀਜ ਤੇ ਇਨਸੈਕਟੀਸਾਈਡ ਦੇ।
ਇਨਸੈਕਟ ਜੀ।
ਉਹਦੇ ਚੋਂ ਮਾਤਰ ਤਿੰਨ ਲੱਖ ਤੇ ਤੀਹ ਹਜ਼ਾਰ ਸੈਂਪਲ ਫੇਲ ਹੋਏ ਨੇ। ਇੱਥੋਂ ਅੰਦਾਜ਼ਾ ਲਾ ਲਓ ਕਿ ਸਰਕਾਰ ਦਾ ਕਿੰਨਾ ਕੰਟਰੋਲ ਹੈ, ਕਿੰਨਾ ਧਿਆਨ ਹੈ ਤੇ ਕਿੰਨਾ ਕਿਸਾਨ ਦੇ ਵਿੱਚ ਵਾਧਾ ਕਰਨਾ। ਹੁਣ ਬਜਟ ਆਇਆ ਕੇਂਦਰੀ ਬਜਟ ਦਾ, ਕਿਸਾਨੀ ਲਈ ਕਿਤੇ ਤੁਹਾਨੂੰ ਕੁਝ ਨਜ਼ਰ ਆ ਰਿਹਾ ਉਹਦੇ ਵਿੱਚ? ਜ਼ਮੀਨ ਹੇਠਲੇ ਪਾਣੀ ਦਾ ਜਿਹੜਾ ਜਲ ਸ਼ਕਤੀ ਮੰਤਰਾਲੇ ਬੜੇ ਦਮਗਜੇ ਵਜਾ ਕੇ ਅਨਾਉਂਸ ਕੀਤਾ ਗਿਆ ਸੀ ਅਠਾਨਵੇਂ ਹਜ਼ਾਰ ਕਰੋੜ ਦਾ, ਸਰਕਾਰ ਨੇ ਸਾਲ ਐਂਡ ਹੁੰਦਿਆਂ ਹੁੰਦਿਆਂ ਆਪੇ ਘਟਾ ਕੇ ਉਹਦਾ ਅਠਤਾਲੀ ਹਜ਼ਾਰ ਕਰੋੜ ਦੇ ਆਸ-ਪਾਸ ਬਜਟ ਕਰ ਲਿਆ।
ਅੜਤਾਲੀ ਹਜ਼ਾਰ ਜੀ।
ਲੇਕਿਨ ਹੁਣ ਹੈਰਾਨੀ ਇਹ ਆ, ਮੈਂ ਤਾਂ ਕਹਿ ਰਿਹਾ ਅੱਖਾਂ ਕੰਨ ਪਾਟਣ ਵਾਲੀ ਗੱਲ ਹੋ ਜਾਂਦੀ ਹੈ, ਅਠਾਨਵੇਂ ਹਜ਼ਾਰ ਕਰੋੜ ਤੋਂ ਚੱਲੇ ਸਤਾਰਾਂ ਹਜ਼ਾਰ ਕਰੋੜ ਦੇ ਉੱਤੇ ਆ ਗਏ ਨੇ। ਕੀ ਜਵਾਬ ਦਿਓਗੇ? ਕੀ ਟੈਕਨੋਲੋਜੀ ਇੰਟਰਵੈਂਸ਼ਨ ਭਾਰਤ ਸਰਕਾਰ ਕਰ ਰਹੀ ਹੈ, ਪੰਜਾਬ ਸਰਕਾਰ ਕਰ ਰਹੀ ਹੈ? ਕਹਿ ਦਿੰਦੇ ਹੋ ਜਦੋਂ ਕੰਮ ਕਰਨਾ ਹੋਵੇ ਕਹਿ ਦਈਦਾ ਕਿ ਸਟੇਟ ਸਬਜੈਕਟ ਹੈ, ਜਦੋਂ ਆਪਣੀ ਮਰਜ਼ੀ ਕਰਨੀ ਹੋਵੇ ਉਦੋਂ ਕਹਿ ਦਿੰਦੇ ਵੀ ਕੇਂਦਰ ਬਣਾ ਸਕਦਾ। ਕਿਸ ਤਰ੍ਹਾਂ ਤਿੰਨ ਲਾਅ ਬਣ ਗਏ ਸੀਗੇ, ਆਪ ਹੀ ਇੰਪਲੀਮੈਂਟ ਕਰਾ ਦਿੱਤੇ। ਹੁਣ ਕੀ ਹੋ ਰਿਹਾ? ਜਿਹੜੀ ਚੀਜ਼ ਸਾਹਮਣੇ ਨਜ਼ਰ ਨਹੀਂ ਆ ਰਹੀ, ਗੁਪਚੁਪ ਚੱਲ ਰਹੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਵਾਂ ਖੇਤੀਬਾੜੀ ਨੀਤੀ ਦੇ ਉੱਤੇ ਰਾਸ਼ਟਰੀ ਫਰੇਮਵਰਕ ਬਣਾਤਾ, ਉੱਥੇ ਵਨ ਨੇਸ਼ਨ ਵਨ ਮਾਰਕੀਟ ਕੀਤੀ ਜਾ ਰਹੀ ਹੈ ਤੇ ਉੱਤੋਂ ਇੰਡੋ ਅਮਰੀਕਨ ਜਿਹੜੀ ਟ੍ਰੇਡ ਡੀਲ ਹੋ ਗਈ ਹੈ ਨਾ, ਉਹਦੇ ਨਾਲ ਕਿਸਾਨੀ ਰਹਿੰਦੀ ਖੁੰਦੀ ਖਤਮ ਹੋ ਜਾਣੀ ਹੈ।
ਜੀ ਜੀ
ਕਰਜ਼ਾਈ ਤੇ ਇੱਕ ਗੱਲ ਸੀ।
ਠੀਕ ਹੈ ਜੀ। ਮੈਂ ਮੈਂ ਆ ਗਿਆ ਚੀਮਾ ਸਾਹਿਬ ਤੁਹਾਡੇ ਕੋਲ, ਮੈਂ ਚਿਤ ਸਿਮਰਨ ਜੀ ਕੋਲ ਜਾਣਾ ਚਾਹੂੰਗਾ। ਸਿਮਰਨ ਜੀ, ਹਾਲਾਂਕਿ ਸਬਸਿਡੀਆਂ ਦਾ ਬੜਾ ਜ਼ਿਕਰ ਹੁੰਦਾ ਹੈ, ਸਰਕਾਰ, ਕੇਂਦਰ ਸਰਕਾਰ ਹੋਵੇ ਜਾਂ ਸੂਬਾ ਸਰਕਾਰ ਹੋਵੇ, ਸਬਸਿਡੀਆਂ ਤੇ ਬੜਾ ਜ਼ੋਰ ਦਿੰਦੀ ਹੈ ਕਿ ਕਿਸਾਨਾਂ ਨੂੰ ਸੁਖਾਲੇ ਕਰਨ ਲਈ ਅਸੀਂ ਸਬਸਿਡੀਆਂ ਦੇ ਰਹੇ ਹਾਂ। ਕੀ ਇਹ ਸਬਸਿਡੀਆਂ ਵੀ ਕਰਜ਼ੇ ਦਾ ਕਾਰਨ ਬਣ ਰਹੀਆਂ ਨੇ? ਕਿਉਂਕਿ ਜੇਕਰ ਮੈਂ ਅਮਰੀਕਾ ਦਾ ਜ਼ਿਕਰ ਕਰਾਂ, ਅਮਰੀਕਾ ਦੇ ਉੱਪਰ ਵੀ ਕਿਸਾਨਾਂ ਦੇ ਉੱਪਰ ਹਾਲਾਂਕਿ ਸਬਸਿਡੀ ਸਭ ਤੋਂ ਵੱਧ ਦਿੱਤੀ ਜਾਂਦੀ ਹੈ, ਛੱਬੀ ਲੱਖ ਤੋਂ ਜ਼ਿਆਦਾ ਦੀ ਸਬਸਿਡੀ ਮਿਲਦੀ ਹੈ ਤੇ ਛਿਆਹਠ ਅਰਬ ਡਾਲਰ ਤੋਂ ਵੱਧ ਅਮਰੀਕਾ ਦੇ ਕਿਸਾਨ ਜਿਹੜੇ ਨੇ ਉਹ ਕਰਜ਼ਾਈ ਨੇ ਇਸ ਇੰਨੀ ਰਕਮ ਦੇ। ਜੀ
ਜੀ ਹਾਂਜੀ, ਜੇ ਸਬਸਿਡੀ ਦੀ ਜੀ ਦੇਖੀਏ, ਗੱਲ ਕਰੀਏ ਤਾਂ ਸਬਸਿਡੀ ਐਗਰੀਕਲਚਰ ਸੈਕਟਰ ਦੇ ਵਿੱਚ ਜੀ ਸਿਰਫ ਤੇ ਰਿਸਕ ਤੇ ਬਫਰ ਦਾ ਕੰਮ ਕਰ ਰਿਹਾ ਜੀ।
ਠੀਕ ਹੈ,
ਜਿਵੇਂ ਕਿ ਅਸੀਂ ਪਹਿਲੇ ਵੀ ਗੱਲ ਕੀਤੀ, ਪੰਜਾਬ ਦੇ ਕਿਸਾਨਾਂ ਦਾ ਜਿਹੜਾ ਹਾਈ ਇਨਵੈਸਟਮੈਂਟ ਮਾਡਲ ਹੈ ਨਾ, ਸਬਸਿਡੀ ਉਹਨਾਂ ਨੂੰ ਸਿਰਫ ਸਟੇਬਿਲਿਟੀ ਦਿੰਦੀ ਹੈ ਜੀ, ਲਗਜ਼ਰੀ ਨਹੀਂ ਦੇ ਰਹੀ। ਅਸਲ ਸਵਾਲ ਇਹ ਹੈ ਕਿ ਸਾਡੀ ਜਿਹੜੀ ਖੇਤੀ ਦਾ ਮਾਡਲ ਹੈ, ਉਹ ਸਬਸਿਡੀ ਡਿਪੈਂਡੈਂਟ ਬਣ ਗਿਆ ਹੈ। ਇਹ ਪਾਲਿਸੀ ਡਿਜ਼ਾਈਨ ਦਾ ਜੀ ਮਾਮਲਾ ਹੈ, ਨਾ ਕਿ ਕਿਸਾਨ ਦੀ ਮਨੋਵਿਰਤੀ ਦਾ। ਜਿਹੜੀ ਸਬਸਿਡੀ ਦੀ ਆਪਾਂ ਗੱਲ ਕਰ ਲੈਂਦੇ ਹਾਂ, ਆਪਾਂ ਕਹਿੰਦੇ ਹਾਂ ਕਿ ਅਸੀਂ ਕਿਸਾਨ ਦੇ ਭਲੇ ਦੇ ਲਈ ਕੀਤਾ ਜੀ। ਭਲੇ ਦੇ ਲਈ ਕੀ ਕੀਤਾ?
ਬਿਲਕੁਲ
ਸਬਸਿਡੀ ਦੇ ਨਾਲ ਕੀ ਬਣਿਆ? ਅਸੀਂ ਕੋਸਟ ਰਿਡਿਊਸ ਕਰਨ ਲਈ ਕੀ ਕੀਤਾ ਸਰਕਾਰ ਨੇ? ਸਰਕਾਰ ਸਾਡੀ ਜਿਵੇਂ ਵੀ ਚੀਮਾ ਜੀ ਨੇ ਵੀ ਗੱਲ ਕੀਤੀ ਪ੍ਰੋਡਕਟਿਵਿਟੀ ਵਧਾਉਣ ਲਈ ਨਵੇਂ ਬੀਜ, ਉਹਨਾਂ ਦੇ ਬਾਰੇ ਗੱਲ ਕੀਤੀ, ਫਰਟੀਲਾਈਜ਼ਰਸ ਦੇ ਉੱਪਰ ਕੀ ਇੰਪਰੂਵਮੈਂਟ ਆਈ। ਪੰਜਾਬ ਜੋ ਕਿ ਐਗਰੀਕਲਚਰ ਡਰਿਵਨ ਸਟੇਟ ਹੈ, ਇੱਥੇ ਜੀ ਐਗਰੀਕਲਚਰ ਦੇ ਉੱਪਰ ਕੀ ਰਿਸਰਚ ਹੋਈਆਂ ਨੇ, ਕਿਹੜੇ ਗਵਰਨਮੈਂਟ ਵੱਲੋਂ ਜਿਹੜੇ ਨੇ ਪ੍ਰੋਜੈਕਟ ਲਗਾਏ ਗਏ ਨੇ, ਕੋਈ ਸੀਡ ਲਗਾਏ ਗਏ ਹੋਣ, ਕੋਈ ਫਰਟੀਲਾਈਜ਼ਰਸ ਬਣਾਏ ਗਏ ਹੋਣ, ਕੋਈ ਇਨਸੈਂਟਿਵ ਦਿੱਤਾ ਗਿਆ ਹੋਵੇ। ਦੇਖੋ ਜੀ, ਜਿਹੜੇ ਕਿਸਾਨ ਉਗਾ ਰਹੇ ਨੇ ਉਹ ਮੋਸਟਲੀ ਗੇਹੂੰ ਤੇ ਚਾਵਲ ਜਿਹੜੇ ਅਸੀਂ ਕਹਿੰਦੇ ਹਾਂ ਖੇਤੀ,
ਖੇਤੀ ਵਿਭਿੰਨਤਾ ਦਾ ਸਿਮਰਨ ਜੀ ਜ਼ਿਕਰ ਬਹੁਤ ਹੁੰਦਾ ਹੈ, ਖੇਤੀ ਵਿਭਿੰਨਤਾ ਦਾ ਜ਼ਿਕਰ ਹੁੰਦਾ ਹੈ, ਡਾਇਰੈਕਟ ਇਨਕਮ ਦਾ ਜ਼ਿਕਰ ਹੁੰਦਾ ਹੈ ਵਾਰ-ਵਾਰ ਕੇਂਦਰ ਦਾ, ਖਾਸ ਤੌਰ ਤੇ ਡਾਇਰੈਕਟ ਇਨਕਮ ਜੋ ਕਿਸਾਨ ਸਨਮਾਨ ਨਿਧੀ ਯੋਜਨਾ ਛੇ ਹਜ਼ਾਰ ਰੁਪਈਆ, ਉਹਦਾ ਢੋਲ ਬਹੁਤ ਵਜਾਉਂਦੀ ਹੈ।
ਤੇ ਜਿਹੜੀ ਮਿਨੀਮਮ ਇਨਕਮ ਦੀ ਗੱਲ ਕਰੀਏ ਛੇ ਹਜ਼ਾਰ ਰੁਪਏ ਦੀ, ਤੇ ਜੇ ਅਸੀਂ ਮਿਨੀਮਮ ਵੇਜਸ ਦੀ ਗੱਲ ਕਰੀਏ ਜਿਹੜੀ ਨਿਊ ਲੇਬਰ ਐਕਟ ਆਈ ਹੈ ਉਹਦੇ ਵਿੱਚ ਲੇਬਰ ਦੀ ਮਿਨੀਮਮ ਵੇਜ ਛੇ ਹਜ਼ਾਰ ਨਹੀਂ ਹੈਗੀ, ਤੇ ਕਿੱਥੇ ਸਟੈਂਡ ਕਰ ਰਹੀ ਹੈ ਸਰਕਾਰ ਆਪਣੀ ਹੀ ਦੋ ਸਕੀਮਾਂ ਦੇ ਵਿੱਚ?
ਜੀ।
ਫਾਰਮਰ ਨੂੰ ਕਹਿ ਰਹੀ ਹੈ ਛੇ ਹਜ਼ਾਰ ਦੇ ਰਹੇ ਹਾਂ ਤੇ ਲੇਬਰ ਲਈ ਛੇ ਹਜ਼ਾਰ ਕਿਤੇ ਵੀ ਨਹੀਂ ਹੈਗਾ, ਲੇਬਰ ਇਸ ਤੋਂ ਵੱਧ ਕੇ ਹੈ।
ਸਬਸਿਡੀਆਂ ਜਿਹੜੀਆਂ ਨੇ ਉਹ ਮਤਲਬ ਸਮਰੱਥ ਨੇ, ਅਸੀਂ ਇਹ ਮੰਨ ਲਈਏ ਅਕੋਰਡਿੰਗ ਟੂ ਜਿਹੜੀ ਕਾਸਟ ਦੀ ਜ਼ਿਕਰ ਕੀਤੇ ਕਰ ਰਹੇ ਹਾਂ ਅਸੀਂ, ਸਬਸਿਡੀਆਂ ਕਿਤੇ ਨਾ ਕਿਤੇ ਮੇਲ ਖਾਂਦੀਆਂ ਨੇ।
ਬਿਲਕੁਲ ਨਹੀਂ ਜੀ, ਸਬਸਿਡੀਆਂ ਮੇਲ ਨਹੀਂ ਖਾ ਰਹੀਆਂ। ਸਬਸਿਡੀਆਂ ਜਿਹੜੀਆਂ ਨੇ ਉਹ ਸਿਰਫ ਤੇ ਸਿਰਫ ਬੇਸ ਕਵਰ ਕਰ ਰਹੀਆਂ ਨੇ, ਜੋ ਕਿ ਬਿਲਕੁਲ ਵੀ ਮੁਨਾਫਿਸ ਨਹੀਂ ਹੈ।
ਠੀਕ ਹੈ ਚੀਮਾ ਸਾਹਿਬ, ਕਿਸਾਨ ਦੀ ਪਰਿਭਾਸ਼ਾ ਬਦਲ ਗਈ, ਹਾਲਾਂਕਿ ਬਦਲੀ ਕਿਵੇਂ ਇਹ ਮੈਂ ਹੁਣ ਜੋ ਉਹਨਾਂ ਲੋਕਾਂ ਦੀ ਪਰਿਭਾਸ਼ਾ ਆ, ਦਿੱਲੀ ਅੰਦੋਲਨ ਤੋਂ ਬਾਅਦ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਕਿਸਾਨ ਸਮਝਿਆ ਕਿਹਨੂੰ ਜਾਂਦਾ। ਪਹਿਲਾਂ ਕਿਸਾਨ ਸਮਝਿਆ ਜਾਂਦਾ ਸੀਗਾ ਕਿ ਪਾਟੇ ਜੇ ਕੱਪੜੇ ਆ, ਮੁੜਕਾ ਪਿੰਡੇ ਤੋਂ ਚੋਰਿਆ ਆ ਤੇ ਕੰਮ ਕਰਨ ਵਾਲਾ, ਖੇਤਾਂ ਦੇ ਵਿੱਚ ਕੰਮ ਕਰਨ ਵਾਲਾ ਹੀ ਕਿਸਾਨ ਆ, ਯਾਨੀ ਕਿ ਉਹਨੂੰ ਬੜੇ ਗਰੀਬ ਤਬਕੇ ਨਾਲ ਜੋੜ ਕੇ ਦੇਖਿਆ ਜਾਂਦਾ। ਅੱਜ ਕੱਲ੍ਹ ਕਹਿ ਦਿੰਦੇ ਨੇ ਕਿ ਕੇਂਦਰ ਸਰਕਾਰ ਨੇ ਇੰਨਾ ਕੁਝ ਟਰਾਂਸਫਾਰਮੇਸ਼ਨ ਖੇਤੀ ਸੈਕਟਰ 'ਚ ਕੀਤਾ ਕਿ ਕਿਸਾਨ ਦੇ ਕੋਲ ਨਵਾਂ ਲੇਟੈਸਟ ਆਈਫੋਨ ਹੈ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਤੇ ਅੱਜ ਕੱਲ੍ਹ ਉਹੀ ਕਿਸਾਨ ਪੰਜਾਹ ਲੱਖ ਦੀ ਗੱਡੀ ਦੇ ਵਿੱਚ ਘੁੰਮਦਾ ਆ। ਹੁਣ ਤਾਂ ਉਹ ਗੱਡੀ ਕਹਿੰਦੇ ਸ਼ਾਇਦ ਕਰੋੜ ਤੱਕ ਵੀ ਪਹੁੰਚਣ ਵਾਲੀ ਪਹੁੰਚ ਹੋ ਗਈ, ਜਹਾਜ਼ਾਂ ਦੇ ਵਿੱਚ ਕਿਸਾਨ ਘੁੰਮਣ ਲੱਗ ਪਿਆ, ਤਰੱਕੀ ਨਹੀਂ ਤਾਂ ਹੋਰ ਕੀ ਹੈ।
ਇਸੇ ਸੋਚ ਨੇ ਹੀ ਤੇ ਸਾਡਾ ਦੇਸ਼ ਮਰਵਾਇਆ। ਇਹੋ ਜਿਹੜੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਨੇ, ਉਹਨਾਂ ਨੇ ਕਦੇ ਸੋਚਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਬਾਹਠ ਪ੍ਰਤੀਸ਼ਤ ਦੇ ਵੱਧ ਦੋ ਏਕੜ ਤੋਂ ਥੱਲੇ ਵਾਲੇ ਕਿਸਾਨ ਨੇ? ਤੁਸੀਂ ਸਮਝਦੇ ਹੋ ਫੋਰਚੂਨਰ ਲੈ ਸਕਦਾ ਆਪਣੇ ਤੇ? ਜਿਸ ਹਿਸਾਬ ਨਾਲ ਕਿਸਾਨੀ ਦਾ ਬੇੜਾ ਗਰਕ ਹੋਇਆ, ਮੈਨੂੰ ਕੋਈ ਸ਼ਬਦ ਰਿਪੀਟ ਕਰਨ 'ਚ ਮੁਸ਼ਕਲ ਨਹੀਂ ਹੈਗੀ।
ਜੀ।
ਉਹ ਉਹਦਾ ਮੁੰਡਾ, ਉਹਦੀ ਲੜਕੀ, ਸਾਰੇ ਸਹਾਇਕ ਧੰਦੇ, ਕੋਈ ਕਿਤੇ ਦੁਬਈ ਜਾ ਕੇ ਮਿਹਨਤ ਕਰਨ ਦਿਆ, ਕੋਈ ਕਿਤੇ ਜਾ ਕੇ ਦਿਹਾੜੀਆਂ ਲਾਉਣ ਦਿਆ, ਕਿਉਂਕਿ ਕਿਸਾਨੀ 'ਚ ਕੁਝ ਲੱਭਦਾ ਨਹੀਂ ਪਿਆ।
ਇਸ ਕਰਕੇ ਜੇ ਕਿਤੇ ਸੌ, ਦੋ ਸੌ, ਚਾਰ ਸੌ ਕਿਸੇ ਨੂੰ ਚੁੱਭਦੀ ਏ ਤੇ ਚੁੱਭੀ ਜਾਵੇ। ਜੇ ਦੇਸ਼ ਦੀ ਮੈਂ ਤੁਹਾਨੂੰ ਸਬਸਿਡੀ ਦੀ ਗੱਲ ਕਰਦੇ ਹਾਂ, ਜਿਹੜੇ ਨਿਹਾਲੋ ਨਿਹਾਲ ਹੋਈ ਜਾ ਰਹੇ ਨੇ ਤੇ ਕੂੜ ਪ੍ਰਚਾਰ ਦੇ ਉੱਤੇ ਲੱਕ ਬੰਨਿਆ ਹੋਇਆ ਸਾਡੇ ਦੇਸ਼ ਦੇ ਵਿੱਚ, ਉਹਨਾਂ ਦੇ ਮੈਂ ਗਿਆਨ 'ਚ ਵਾਧਾ ਕਰ ਦਿੰਨਾ। ਜਿਹੜੇ ਦੁਨੀਆ ਦੇ ਖੜਪੰਚ ਸਾਹਿਬ ਦੇ ਨਾਲ ਇਹ ਸਮਝੌਤਾ ਕਰਕੇ ਆਏ ਨੇ, ਇੰਡੋ ਯੂ ਐਸ ਡੀਲ ਨੂੰ ਕਹਿ ਰਹੇ ਨੇ ਕਿ ਵਾਹ ਵਾਹ ਅਸ਼ਕੇ ਕਰ ਰਹੇ ਨੇ, ਉਹਨਾਂ ਦਾ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ।
ਜੀ
ਟੋਟਲ ਅਮਰੀਕਾ ਦੇ ਵਿੱਚ ਉੱਨੀ ਲੱਖ ਦੇ ਕਰੀਬ ਕਿਸਾਨੀ ਲੈਂਡ ਹੋਲਡਿੰਗ ਹੈਗੀ ਏ, ਤੇ ਉਹਨੂੰ ਜਿਹੜਾ ਸਬਸਿਡੀ ਦੇ ਰਹੇ ਨੇ ਨਾ, ਅਠੱਤੀ ਬਿਲੀਅਨ ਯੂ ਐਸ ਡਾਲਰ ਦੀ ਦੇ ਰਹੇ ਨੇ ਉੱਨੀ ਲੱਖ ਕਿਸਾਨ ਹੋਲਡਿੰਗ ਨੂੰ।
ਜੀ
ਤੇ ਸਾਡੇ ਭਾਰਤ ਦੇ ਵਿੱਚ ਸਿਰਫ ਚੌਦਾਂ ਕਰੋੜ ਤੇ ਸੱਠ ਲੱਖ ਕਿਸਾਨ ਨੇ। ਉਧਰ ਵੇਖ ਲਓ ਉੱਨੀ ਲੱਖ, ਇੱਧਰ ਚੌਦਾਂ ਕਰੋੜ ਸੱਠ ਲੱਖ, ਤੇ ਕਿੰਨੀ ਸਬਸਿਡੀ ਦੇ ਰਹੇ ਆ?
ਉੱਨੀ ਲੱਖ,
ਸੰਤਾਲੀ ਬਿਲੀਅਨ।
ਜੀ।
ਹੁਣ ਉਹਦੇ 'ਚ ਮੈਂ ਤੁਹਾਡੇ ਗਿਆਨ 'ਚ ਇਸ ਲਈ ਵਾਧਾ ਕਰਨਾ ਚਾਹੂੰਗਾ, ਮੈਨੂੰ ਕੋਈ ਦੋ ਰਾਏ ਨਹੀਂ ਹੈਗੀਆਂ ਇਹਨਾਂ 'ਚੋਂ ਕਿਸੇ ਗਿਆਨਵਾਨ ਬੰਦੇ ਨੇ ਸੋਚਣ ਦੀ, ਪੁੱਛਣ ਦੀ, ਰਿਸਰਚ ਕਰਨ ਦੀ, ਜਾਂ ਜਿਹੜੇ ਕਾਗਜ਼ ਕਾਲੇ ਕੀਤੇ ਨੇ ਅਰਥ ਸ਼ਾਸਤਰੀਆਂ ਨੇ, ਜਿਹੜੇ ਪ੍ਰੋ ਗਵਰਨਮੈਂਟ ਦੀ ਗੱਲ ਕਰੀ ਜਾ ਰਹੇ ਨੇ ਜਾਂ ਪ੍ਰੋ ਬਿਜ਼ਨਸ ਦੀ ਗੱਲ ਕਰੀ ਜਾ ਰਹੇ ਕਿ ਕਿਸਾਨ ਬਹੁਤ ਅਮੀਰ ਆ, ਉਹਨਾਂ ਨੂੰ ਇੰਨਾ ਪਤਾ ਹੈ ਕਿ ਕਿਸਾਨੀ ਦੇ ਸਿਰ ਤੋਂ ਕਿੰਨਾ ਰਿਵਰਸ ਤੁਸੀਂ ਟੈਕਸ ਇਕੱਠਾ ਕਰ ਰਹੇ ਹੋ, ਫਰਟੀਲਾਈਜ਼ਰ ਤੇ, ਇਲੈਕਟ੍ਰਿਸਿਟੀ ਤੇ, ਇਰੀਗੇਸ਼ਨ ਤੇ, ਪਾਣੀ ਦੇ ਉੱਤੇ ਕ੍ਰੈਡਿਟ ਦੇ ਰਹੇ ਹੋ, ਜਿਹੜਾ ਮਾਰਕੀਟਿੰਗ ਦੇ ਇਨਫਰਾਸਟ੍ਰਕਚਰ ਦੇ ਉੱਤੇ ਜਿਹੜਾ ਟੈਕਸ ਲੱਗ ਰਿਹਾ ਉੱਤੇ ਜੀਐਸਟੀ ਨਹੀਂ ਦੇ ਰਿਹਾ ਕਿਸਾਨ।
ਬਿਲਕੁਲ।
ਨੈਗੇਟਿਵ ਜਿਹੜਾ ਕਮੋਡਿਟੀ ਦੇ ਉੱਤੇ ਤੁਸੀਂ ਜਿਹੜਾ ਪ੍ਰਾਈਸ ਸਪੋਰਟ ਕਰ ਰਹੇ ਹੋ ਨਾ, ਸਾਡੇ ਦੇਸ਼ ਦੇ ਵਿੱਚ ਕਿਸਾਨਾਂ ਕੋਲੋਂ ਲਗਭਗ ਇੱਕ ਸੌ ਉਨੱਤੀ ਬਿਲੀਅਨ ਯੂ ਐਸ ਡਾਲਰ ਦੇ ਬਰਾਬਰ, ਬਾਰਾਂ ਲੱਖ ਕਰੋੜ ਦੇ ਬਰਾਬਰ ਤੁਸੀਂ ਸਬਸਿਡੀ ਦੇਣ ਦੀ ਗੱਲ ਤੇ ਛੱਡੋ, ਉਹਦੇ ਕੋਲ ਟੈਕਸ ਉਗਰਾ ਰਹੇ ਹੋ ਤੇ ਉਹਨੂੰ ਦੇ ਕੀ ਰਹੇ ਹੋ? ਝੂੰਗਾ। ਇਸ ਕਰਕੇ ਇਹ ਪ੍ਰਚਾਰ, ਕੂੜ ਪ੍ਰਚਾਰ ਬੰਦ ਹੋਣਾ ਚਾਹੀਦਾ। ਜਿੰਨੀ ਜਲਦੀ ਬੰਦ ਹੋ ਜਾਵੇ ਓਨਾ ਚੰਗਾ।
ਠੀਕ ਹੈ, ਠੀਕ ਹੈ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ। ਚਿੱਤ ਸਿਮਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹਾਲਾਂਕਿ ਚਰਚਾ ਬਹੁਤ ਅਹਿਮ ਮੁੱਦੇ ਤੇ ਸੀ ਤੇ ਕੋਸ਼ਿਸ਼ ਅਸੀਂ ਕੀਤੀ ਹੈ ਕਿ ਕਿਸ ਪ੍ਰਕਾਰ ਇਸ ਨੂੰ ਪ੍ਰਚਾਰਿਆ ਜਾ ਰਿਹਾ ਹੈ ਤੇ ਕਿਵੇਂ ਕੋਈ ਨਾ ਕੋਈ ਤਰੀਕਾ ਲੱਭਿਆ ਜਾਵੇ। ਸਰਕਾਰਾਂ ਹਾਲਾਂਕਿ ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਹੋਈਆਂ ਨਜ਼ਰ ਆ ਰਹੀਆਂ, ਤਾਂ ਦੇਖਣਾ ਇਹ ਹੋਵੇਗਾ ਕਿ ਅਜਿਹੀਆਂ ਚਰਚਾਵਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚ ਕੇ ਕਿਵੇਂ ਕਿਸਾਨਾਂ ਦੇ ਦਰਦ ਨੂੰ ਘਟਾਉਣਗੀਆਂ ਤੇ ਕਿਵੇਂ ਜਿਹੜੇ ਕਿਸਾਨ ਜਾਂ ਖੇਤੀਬਾੜੀ ਨਿਗਾਰ ਦੇ ਵਿੱਚ ਜਾਂਦਾ ਹੋਇਆ ਸੈਕਟਰ ਨਜ਼ਰ ਆ ਰਿਹਾ ਆ ਉਸ ਨੂੰ ਬਚਾਇਆ ਜਾ ਸਕਦਾ ਜਾਂ ਫਿਰ ਨਹੀਂ, ਇਹ ਤਾਂ ਭਵਿੱਖ ਦੇ ਵਿੱਚੋਂ ਹੀ ਇਹ ਸਵਾਲ ਦਾ ਜਵਾਬ ਨਿਕਲੇਗਾ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Rozana Spokesman ਟੀਵੀ।